ਉਹ ਥੱਪੜ ਦੇ ਨਾਲ ਨਹੀਂ ਪਿਆਰ ਮਿਲ ਰਿਹਾ, ਇਹ ਸਿੱਖੀ ਸਰੂਪ ਕਰਕੇ ਪਿਆਰ ਮਿਲ ਰਿਹਾ।
ਸਰਕਾਰਾਂ ਵੱਲੋਂ ਕਿੰਨੀ ਮਦਦ ਰਹੀ ਸੀ ਪਹਿਲਾਂ?
ਬਿਲਕੁਲ ਵੀ ਨਹੀਂ, ਜ਼ੀਰੋ। ਚੋਰਾਂ ਦਾ ਦੇਸ਼ ਹੈ, ਮੈਂ ਤਾਂ ਚੋਰਾਂ ਦਾ ਦੇਸ਼ ਕਹੂੰਗਾ ਆਪਣੇ ਦੇਸ਼ ਨੂੰ।
ਆਰਟਿਸਟ।
ਜਿੰਨੇ ਵੀ ਲੀਡਰ ਨੇ ਜੀ, ਚੋਰ ਨੇ ਜੀ।
ਹੂੰ ਬਾਈ, ਖਿਡਾਰੀ ਅਸਲ ਟੁੱਟਦਾ ਹੀ ਕਿੱਥੇ ਆ?
ਇਹ ਲੀਡਰਾਂ ਤੋਂ। ਨਸ਼ਿਆਂ ਵੱਲ ਨੂੰ ਵੀ ਲੀਡਰ ਹੀ ਲਾਉਂਦੇ ਨੇ, ਠੀਕ ਹੈ, ਉਹਨਾਂ ਨੂੰ ਗੈਂਗਸਟਰ ਵੀ ਲੀਡਰ ਹੀ ਬਣਾਉਂਦੇ ਨੇ। ਬਾਇਓਗ੍ਰਾਫੀਆਂ ਗੈਂਗਸਟਰਾਂ ਦੀਆਂ ਪੜ੍ਹੀਆਂ ਤਾਂ ਉਹ ਸਾਰੇ ਹੀ ਲਗਭਗ ਨੈਸ਼ਨਲ ਲੈਵਲ ਦੇ ਮੈਡਲਿਸਟ ਸੀਗੇ। ਆਪਣੇ ਫਾਇਦੇ ਲਈ ਸ਼ਾਇਦ ਲੀਡਰ ਆਉਣ, ਫੋਟੋਆਂ ਖਿਚਾਉਣ, ਸਰੋਪਾ ਪਾ ਜਾਣ।
ਖਿਡਾਰੀ ਨੂੰ ਸੋਸ਼ਲ ਮੀਡੀਆ ਤੇ ਆ ਕੇ ਕਿਉਂ ਸਰਕਾਰੀ ਨੌਕਰੀਆਂ ਮੰਗਣੀਆਂ ਪੈਂਦੀਆਂ ਨੇ? ਹੂੰ
that's why corruption ਆ, ਕਈ ਕਈ ਲੱਖ ਲੈ ਕੇ ਉਹਨਾਂ ਨੂੰ ਭਰਤੀ ਕਰ ਲਿਆ ਜਾਂਦਾ। ਫਿਰ ਉਹ ਵਿੱਚ ਸਪੋਰਟਸ ਕੋਟੇ 'ਚ ਖੇਡਣ ਜਾਂਦੇ ਆ ਤਾਂ ਉਹਨਾਂ ਨੂੰ ਕੁਛ ਵੀ ਨਹੀਂ ਮਿਲਦਾ ਉੱਥੇ, ਉਹ ਹਾਰ ਕੇ ਆਉਂਦੇ ਨੇ। ਫਿਰ
ਜਿੱਤਣ ਤੋਂ ਬਾਅਦ ਜੁਝਾਰ ਸਿੰਘ ਨੂੰ ਕਿੰਨੇ ਲੀਡਰਾਂ ਦਾ ਫੋਨ ਆ ਗਿਆ ਤੇ ਕਿੰਨੇ ਕਲਾਕਾਰਾਂ ਦਾ ਆ ਗਿਆ? ਤੁਹਾਡਾ ਸਨਮਾਨ ਉੱਥੇ ਕਰਨ ਦੀ ਗੱਲਾਂ ਹੋ ਰਹੀਆਂ, ਪੰਜਾਬ 'ਚ ਕਿਉਂ ਨਹੀਂ ਸਨਮਾਨ ਕੀਤਾ ਜਾ ਰਿਹਾ?
ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਹੁਣ ਤੁਸੀਂ ਜਿੱਤ ਕੇ ਆਏ ਹੋ, ਹੈਨਾ?
ਹਾਂਜੀ।
ਬਹੁਤ ਪੈਸਾ ਪਹਿਲਾਂ ਵੀ ਲੱਗਿਆ ਹੋਏਗਾ, ਬਹੁਤ ਹੁਣ ਬਾਅਦ 'ਚ ਵੀ ਲੱਗਣਾ।
ਹੂੰ ਹਾਂਜੀ।
ਲੀਡਰਾਂ ਵੱਲੋਂ ਕੀ ਮਦਦ ਕੀਤੀ ਜਾਊਗੀ ਕੋਈ?
ਮੈਨੂੰ ਨਹੀਂ ਜੀ ਲੱਗਦਾ ਕੀਤੀ ਜਾਊਗੀ, ਤੇ ਨਾ ਮੈਂ ਐਕਸੈਪਟ ਹੀ ਕਰਦਾ, ਨਾ ਮੈਂ ਉਮੀਦ ਹੀ ਰੱਖਦਾ ਉਹਨਾਂ ਤੋਂ। ਭ੍ਰਿਸ਼ਟ ਦੇਸ਼ ਹੈ ਸਾਡਾ, ਜੇ ਕਰਪਸ਼ਨ ਖਤਮ ਹੋ ਜਾਵੇ ਨਾ ਤਾਂ ਸਾਡਾ ਡੇਢ ਸੌ ਕਰੋੜ ਦੀ ਆਬਾਦੀ ਹੈ, ਅਸੀਂ ਡੇਢ ਸੌ ਮੈਡਲ ਲੈ ਕੇ ਆਈਏ ਓਲੰਪਿਕ 'ਚੋਂ। ਉਹ ਪਾਵਰ ਸਲੈਬ ਦੇ ਵਿੱਚ ਵੀ ਸਿਲੈਕਸ਼ਨ ਨਹੀਂ ਜੀ ਹੁੰਦੀ, ਪਰ ਮੇਰਾ ਸਾਰਾ ਪਿਛਲਾ ਕੰਬੈਟ ਰਿਕਾਰਡ ਦੇਖ ਕੇ ਉਹਨਾਂ ਨੇ ਮੇਰੀ ਇੱਕ ਸਰਦਾਰ ਹੋਣ ਦੇ ਨਾਤੇ ਸ਼ਾਇਦ ਮੈਨੂੰ ਪਲੱਸ ਪੁਆਇੰਟ ਮਿਲਿਆ।
ਹੂੰ ਹੂੰ
ਇੰਨਾ ਮਾਣ ਮਹਿਸੂਸ ਹੁੰਦਾ ਕਿ ਜਿਹੜਾ ਕਦੇ ਵੀ ਨਹੀਂ ਸੀ ਕੰਮ ਹੋਇਆ, ਇਹ ਪਾਵਰ ਸਲੈਬ ਤੋਂ ਬਾਅਦ ਹੋਇਆ। ਜਦੋਂ ਮੈਂ ਜਿੱਤ ਕੇ ਵਾਪਸ ਆ ਗਿਆ, ਕਈ ਵਾਰ ਸਕਰੋਲ ਲਗਾਤਾਰ ਕਰੀ ਜਾ ਰਹੇ ਹਾਂ, ਬਸ ਤੁਹਾਡੀ ਉਹ ਆਈ ਜਾ ਰਹੀ ਹੈ, ਹੋ ਕੋਈ ਆਈ ਹੈ।
ਹੂੰ ਅੱਜ ਇੰਸਟਾਗ੍ਰਾਮ ਤੇ ਜੁਝਾਰ ਸਿੰਘ ਦਾ ਨਾਮ ਹੀ ਗੂੰਜੀ ਜਾ ਰਿਹਾ।
ਹਾਂ, ਲਗਭਗ ਜਿਵੇਂ ਕਹਿੰਦੇ ਨੇ ਵੀ ਹੈਂਗ ਕਰਤਾ ਸਿਸਟਮ, ਹੈਂਗ ਕਰਤਾ ਜੀ ਉੱਥੇ।
ਹੂੰ ਜਿੱਤਣ ਤੋਂ ਬਾਅਦ, ਹੈ ਨਾ, ਜਦੋਂ ਜਿੱਤ ਪ੍ਰਾਪਤ ਹੁੰਦੀ ਹੈ, ਸਭ ਤੋਂ ਬਾਅਦ ਦਿਮਾਗ 'ਚ ਕੀ ਖਿਆਲ ਆਉਂਦਾ ਵੀ ਸਭ ਤੋਂ ਪਹਿਲਾਂ ਮੈਂ ਇਹ ਚੀਜ਼ ਕਰਨੀ ਹੈ?
ਉੱਥੇ ਤੇ ਉੱਥੇ ਸੀਗਾ ਮੇਰਾ ਦੋ ਹਜ਼ਾਰ ਇੱਕੀ ਸੌ ਕੋਈ ਫੋਲੋਵਰ ਸੀ ਇੰਸਟਾਗ੍ਰਾਮ ਤੇ।
ਹੂੰ
ਜਦੋਂ ਮੈਂ ਦਿੱਲੀ ਉਤਰਿਆ ਸਤੱਤਰ ਸੌ ਹੋ ਚੁੱਕਿਆ ਸੀ, ਦੋ ਪਰਸੈਂਟ ਬੈਟਰੀ ਸੀ, ਫੇਰ ਸੁੱਚ ਆਫ ਹੋ ਗਿਆ।
ਹੂੰ ਜਦੋਂ ਪੰਜਾਬ ਆਏ
ਸੌ ਦੇ ਵਿੱਚੋਂ ਇੱਕ ਅੱਧਾ ਤੁਹਾਨੂੰ ਨਫ਼ਰਤ ਕਰਦਾ ਹੋਊਗਾ, ਚਲੋ ਇਹੋ ਜਿਹਾ ਇੱਕ ਅੱਧਾ ਹੋਣਾ ਵੀ ਚਾਹੀਦਾ ਵੀ ਨਜ਼ਰ ਨਹੀਂ ਲੱਗਦੀ।
ਤੁਹਾਡਾ ਟੁੱਟੇ ਕਈ ਥਾਵਾਂ ਤੇ ਹੌਸਲਾ?
ਹੌਸਲਾ ਟੁੱਟਿਆ, ਪਰ ਉਹ ਟੁੱਟਦਾ ਵੀ ਹੈ। ਉਸ ਬੰਦੇ ਨੂੰ ਮੈਂ ਮਿਲਣ ਗਿਆ ਸੀ, ਚਲੋ ਮੈਂ ਕਿਹਾ ਐਜ਼ ਅ ਸਪੋਰਟਸਮੈਨਸ਼ਿਪ ਹੈ, ਓਪੋਨੈਂਟ ਹੈ, ਉਹ ਕਿਹੜਾ ਮੇਰਾ ਦੁਸ਼ਮਣ ਹੈ। ਪਰ ਉਹਨਾਂ ਨੇ ਜਿਵੇਂ ਹੌਸਲਾ ਮੇਰਾ ਤੋੜਨ ਦੇ ਲਈ ਮੈਨੂੰ ਟੀਜ਼ ਕੀਤਾ, ਮੈਨੂੰ ਜਲੀਲ ਜਿਹਾ ਕਰਨ ਦੀ ਕੋਸ਼ਿਸ਼ ਕੀਤੀ, ਡਰਾਉਣ ਦੀ ਕੋਸ਼ਿਸ਼ ਕੀਤੀ, ਫਿਰ ਕੱਢੀ ਹੋਊਗੀ, ਫਿਰ ਆਪਾਂ ਪੰਜਾਬੀ 'ਚ ਹੋ ਗਏ।
ਤੇ ਗਾਲ ਕੱਢੀ ਸੀ ਉਹਨੇ ਆਪਣੀ ਭਾਸ਼ਾ 'ਚ ਜੇ ਤੂੰ ਥਾਪੀ ਮਾਰੀ ਤੋਂ ਪਹਿਲਾਂ?
ਕੁਛ ਨਹੀਂ, ਆਟੋਮੈਟਿਕਲੀ ਵੱਜੀ ਹੈ, ਨੈਚੁਰਲੀ ਵੱਜੀ ਹੈ। ਜਦੋਂ ਉੱਥੇ ਸ਼ੇਖ ਨੱਚੇ, ਮੈਨੂੰ ਕਰਨ ਔਜਲਾ ਯਾਦ ਆ ਗਿਆ। ਮੈਂ ਕਿਹਾ ਪਿੰਡ ਜੱਟ ਜੱਟ ਕਹਿੰਦੇ ਨੇ, ਦੁਬਈ ਜਾਵਾਂ ਸ਼ੇਖ।
ਇੱਕ ਦੇਸ਼ ਲਈ ਵੀ ਤਾਂ ਰਿਸਕ ਲੈ ਕੇ ਜਾ ਹੀ ਰਹੀ ਹਾਂ, ਪਰ ਉਹ ਦੇਸ਼ ਦਾ ਫਰਜ਼ ਕੀ ਹੈ ਤੁਹਾਡੇ ਲਈ?
ਹੂੰ ਉਹ ਦੇਸ਼ ਦਾ ਕੋਈ ਫਰਜ਼ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੰਕੀ ਪ੍ਰੋ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਜੋਤਮਨੀ। ਸੋ ਅੱਜ ਸਾਡੇ ਨਾਲ ਮੌਜੂਦ ਨੇ power slap world weight champion ਕਹਿ ਸਕਦੇ ਹਾਂ, ਯੂ ਐਫ ਸੀ ਦੇ ਵਿੱਚ ਜੋ ਜਿੱਤ ਕੇ ਆਏ ਨੇ ਜੁਝਾਰ ਸਿੰਘ ਜੀ, ਜਿਨ੍ਹਾਂ ਦਾ ਨਾਮ ਹੀ ਫਾਈਟਰ ਹੈ।
ਕਹਿ ਸਕਦੇ ਹਾਂ। ਸਤਿ ਸ਼੍ਰੀ ਅਕਾਲ ਜੁਝਾਰ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਭਾਜੀ, ਆ ਜਿਹੜਾ ਅੱਖ ਸੁੱਜੀ ਆ, ਹੁਣ ਇਹ ਠੀਕ ਆ, ਓਕੇ ਆ?
ਹਾਂਜੀ ਹਾਂਜੀ, ਬਿਲਕੁਲ ਓਕੇ ਆ, ਪਰਫੈਕਟ ਹੈ ਜੀ।
ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਹੈ ਨਾ ਵਰਲਡ ਦੇ ਵਿੱਚ ਜੁਝਾਰ ਸਿੰਘ ਨਾਮ ਹੀ ਫਾਈਟਰ ਵਾਲਾ ਨਾਮ ਹੈ, ਸਰਦਾਰ ਸਿੰਘ ਹੈ ਨਾ ਜਿਹੜਾ ਸਿੰਘ, ਨਾਮ ਹੀ ਰੋਸ਼ਨ ਬੜਾ ਕਰਤਾ ਤੁਸੀਂ, ਸਰਦਾਰਾਂ ਦਾ ਨਾਮ ਰੋਸ਼ਨ ਕਰਤਾ।
ਹੂੰ ਹਾਂਜੀ।
ਸਾਨੂੰ ਵੀ ਮਾਣ ਕਹਿੰਦੇ ਮਹਿਸੂਸ ਹੋ ਰਿਹਾ ਵੀ ਸਾਡਾ ਭਰਾ ਇੱਕ ਵਰਲਡ ਹੈਵੀ ਚੈਂਪੀਅਨ ਬਣਿਆ। ਜਿੱਥੇ ਇੱਕ ਚੀਜ਼ ਹੋਰ ਭਾਜੀ ਵੀ ਜਿਵੇਂ ਰੈਸਲਿੰਗ ਦੀ ਗੱਲ ਕਰੀਏ, ਵਰਲਡ ਹੈਵੀਵੇਟ ਚੈਂਪੀਅਨ ਹੁੰਦੀ ਸੀਗੀ, ਇਹ ਰੈਸਲਿੰਗ ਹੁੰਦੀ ਸੀ, ਉਹ ਕਿਤੇ ਨਕਲੀ ਹੁੰਦੀ ਸੀ, ਪਰ ਜਿਹੜੀ ਪਾਵਰ ਸਲੈਪ ਗੇਮ ਹੈ ਨਾ, ਇਹ ਅਸਲੀ ਗੇਮ ਹੈ।
ਹੂੰ ਹੂੰ ਹਾਂਜੀ ਹਾਂਜੀ
ਆਹ ਤੁਹਾਡਾ ਨੀਲ ਇਹ ਦੱਸ ਹੀ ਰਿਹਾ ਹੈ ਨਾ।
ਹਾਂਜੀ ਹਾਂਜੀ।
ਲੋਕਾਂ ਨੂੰ ਇਸ ਚੀਜ਼ ਬਾਰੇ ਤੁਸੀਂ ਚਾਨਣਾ ਪਾ ਸਕਦੇ ਹੋ ਵੀ ਉਹ ਚੀਜ਼ 'ਚ ਤੇ ਇਸ ਚੀਜ਼ 'ਚ ਕਿੰਨਾ ਫਰਕ ਹੁੰਦਾ ਪਹਿਲਾਂ ਤਾਂ?
ਇੱਥੇ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਰੈਸਲਿੰਗ ਅੱਧਾ ਅੱਧਾ ਘੰਟੇ ਦਾ ਮੈਚ ਚੱਲਦਾ, ਕੁਰਸੀਆਂ ਵੀ ਮਾਰਦੇ ਇੱਕ ਦੂਸਰੇ ਦੇ, ਅਤੇ ਹੁਣ ਪਾਵਰ ਸਲੈਬ ਦੇ ਵਿੱਚ ਥੱਪੜੇ ਤਿੰਨ ਮਿਲਦੇ ਆ, ਉਹ ਤਿੰਨ ਥੱਪੜਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਸਕਦਾ, ਤੁਸੀਂ ਇਹ ਹਿਸਾਬ ਲਾ ਲਓ ਵੀ ਕਿੰਨਾ ਅਸਲੀ ਔਰ ਨਕਲੀ ਦਾ ਇੱਥੇ ਡਿਫਰੈਂਸ ਪਤਾ ਲੱਗ ਜਾਂਦਾ।
ਹੂੰ ਹੂੰ
ਅਤੇ ਬਾਕੀ ਉਹ ਸਕ੍ਰਿਪਟਡ ਹੁੰਦੀ ਹੈ ਜੀ ਡਬਲਿਊ ਡਬਲਿਊ ਈ, ਉਹਦਾ ਨਾਮ ਹੀ ਹੈ W W E, World Wrestling Entertainment.
ਹੂੰ
ਪਹਿਲਾਂ ਹੁੰਦੀ ਸੀ ਉਹ ਉੱਨੀ ਸੌ ਅੱਸੀ ਤੋਂ ਪਹਿਲਾਂ ਵਰਲਡ ਰੈਸਲਿੰਗ ਫੈਡਰੇਸ਼ਨ, ਫਿਰ ਉਦੋਂ ਬਾਅਦ ਉਹਨਾਂ ਨੇ ਉਹਨੂੰ ਐਂਟਰਟੇਨਮੈਂਟ ਦੇ ਤੌਰ 'ਤੇ ਲੈ ਲਿਆ।
ਹੂੰ ਜੀ
ਜਿਵੇਂ ਆਪਾਂ ਮਿੱਟੀ ਦੀ ਕੁਸ਼ਤੀ 'ਚ ਦੇਖਦੇ ਹਾਂ, ਜਿਹੜੇ ਅਸਲੀ ਮੈਚ ਨੇ ਉਹ ਤਾਂ ਵਧੀਆ ਚੱਲਦੇ ਆ, ਇੱਕ ਦਾਅ ਮਾਰਨ ਦੇ ਲਈ ਵੀ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਲੱਗ ਜਾਂਦੇ ਆ। ਅਤੇ ਇੱਕ ਉਹ ਥਾਪੇ ਹੋਣੀ ਆ, ਉਹ ਨੇਪਾਲੀ ਜੇ ਕਦੇ ਟਪੂਸੀ ਜੀ ਇੱਧਰ ਨੂੰ ਮਾਰਤੀ, ਕਦੇ ਉੱਧਰ ਨੂੰ ਮਾਰਤੀ, ਇੱਧਰ ਨੂੰ ਧੋਬੀ ਦੇ ਉੱਧਰ ਨੂੰ, ਸੇਮ ਉਹੀ ਆ, ਸਕ੍ਰਿਪਟਡ ਆ ਸਰ ਉਹਦੀ।
ਹੂੰ ਵੀਰੇ, ਜੁਝਾਰ ਸਿੰਘ ਦੀ ਜਰਨੀ ਕਿੱਥੋਂ ਸਟਾਰਟ ਹੁੰਦੀ ਹੈ ਸਭ ਤੋਂ ਪਹਿਲਾਂ ਤਾਂ?
ਜਰਨੀ ਪਰ ਘਰ ਤੋਂ ਹੀ ਸ਼ੁਰੂ ਹੁੰਦੀ ਹੈ।
ਹੂੰ
ਬਚਪਨ ਤੋਂ ਡਬਲਿਊ ਡਬਲਿਊ ਈ ਦੇਖਣ ਦਾ ਸ਼ੌਂਕ ਸੀਗਾ ਬਚਪਨ, ਜਿਉਂ ਜਿਉਂ ਹੁਣ ਜਵਾਨ ਹੋਏ ਉਦੋਂ ਪਤਾ ਲੱਗਿਆ ਵੀ ਇਹ ਨਕਲੀ ਹੈ।
ਹੂੰ
ਪਰ ਮੈਂ ਅਤੇ ਮੇਰਾ ਛੋਟਾ ਬ੍ਰਦਰ ਅੰਮ੍ਰਿਤਪਾਲ ਸਿੰਘ, ਅਸੀਂ ਦੋਨਾਂ ਨੇ ਬਹੁਤ ਰੈਸਲਿੰਗ ਖੇਡੀ ਹੈ, ਬਹੁਤ ਬੈੱਡ ਤੋੜੇ ਨੇ, ਬਹੁਤ ਛਿੱਤਰ ਖਾਧੇ ਆ ਮੰਮੀ ਤੋਂ।
ਹੂੰ
ਅਤੇ ਫਿਰ ਸਾਨੂੰ ਬੈੱਡ ਤੋੜਦਿਆਂ ਨੂੰ ਦੇਖ ਕੇ ਫਿਰ ਸਾਨੂੰ ਅਖਾੜੇ ਭੇਜ ਦਿੱਤਾ ਗਿਆ ਵੀ ਅਖਾੜੇ 'ਚ ਜਾ ਕੇ ਉੱਥੇ ਮਿੱਟੀ 'ਚ ਲੱਗੇ ਰਿਹਾ ਕਰੋ, ਹੈ ਨਾ।
ਹੂੰ
ਫਿਰ ਇੱਦਾਂ ਜਰਨੀ ਸਟਾਰਟ ਹੋਈ। ਫਿਰ ਭਲਵਾਨੀ ਦੇ ਭਲਵਾਨੀ ਕਰਦੇ ਨੂੰ ਵੀਹ ਬਾਈ ਸਾਲ ਹੋ ਗਏ। ਫਿਰ ਭਲਵਾਨੀ ਤੋਂ ਮੈਂ ਐਮ ਐਮ ਏ ਫਾਈਟ ਦੇ ਵਿੱਚ ਕਨਵਰਟ ਹੋਇਆ ਅਤੇ ਟ੍ਰਾਂਜੈਕਸ਼ਨ ਕੀਤੀ, ਫਿਰ ਐਮ ਐਮ ਏ ਫਾਈਟ ਖੇਡਣੀ ਸ਼ੁਰੂ ਕੀਤੀ, ਕਿਉਂਕਿ ਰੈਸਲਿੰਗ ਦਾ ਚਸਕਾ ਹੈਗਾ ਸੀ। ਬਰੋਕ ਲੈਸਨਰ ਨੂੰ ਦੇਖਿਆ ਵੀ ਉਹ ਐਮ ਐਮ ਏ ਫਾਈਟ 'ਚ ਚਲੇ ਗਿਆ।
ਹੂੰ
ਜਦੋਂ ਇਹ ਪਤਾ ਲੱਗਿਆ ਵੀ ਬਰੋਕ ਲੈਸਨਰ ਐਮ ਐਮ ਏ ਕਿਸੇ ਗੇਮ ਦੇ ਵਿੱਚ ਹੀ ਖੇਡ ਰਿਹਾ, ਵੀ ਇਹ ਵੀ ਕਿਤੇ ਨਕਲੀ ਤਾਂ ਨਹੀਂ, ਜਦੋਂ ਪਤਾ ਕਰਿਆ ਉਹ ਅਸਲੀ ਸੀ। ਫਿਰ ਐਮ ਐਮ ਏ ਸ਼ੁਰੂ ਕਰਤੀ।
ਹੂੰ
ਫਿਰ ਐਮ ਐਮ ਏ ਖੇਡਦੇ ਹੋਏ ਸੁਪਨਾ ਐਮ ਐਮ ਏ ਫਾਈਟਰ ਦਾ ਹੁੰਦਾ ਕਿ ਯੂ ਐਫ ਸੀ ਖੇਡਣੀ ਹੈ, ਅਤੇ ਯੂ ਐਫ ਸੀ ਦੀ ਵਿੱਚ ਸਿਲੈਕਸ਼ਨ ਹੋਣਾ ਬਹੁਤ ਰੇਅਰ ਹੈ, ਬ ਬਹੁਤ ਜ਼ਿਆਦਾ।
ਹੂੰ
ਕੀ ਕਹਿੰਦੇ ਆ ਵੀ ਜਿਹੜਾ ਬੰਦਾ ਆਪਣਾ ਹੰਡਰਡ ਪਰਸੈਂਟ ਦਿੰਦਾ, ਹਜੇ ਉਦੋਂ ਵੀ ਸਿਲੈਕਸ਼ਨ ਨਹੀਂ ਹੁੰਦੀ ਕਈ ਵਾਰ, ਡੇਢ ਸੌ ਪਰਸੈਂਟ ਦੇਣ ਵਾਲੇ ਦੀ ਵੀ ਨਹੀਂ ਹੁੰਦੀ।
ਜੀ।
ਅਤੇ ਪਰ ਇਹਨਾਂ ਦੀ ਇੱਕ, ਇਹਨਾਂ ਨੇ ਦੋ ਹਜ਼ਾਰ ਬਾਈ ਤੋਂ ਪ੍ਰਮੋਸ਼ਨ ਸ਼ੁਰੂ ਕੀਤੀ ਪਾਵਰ ਸਲੈਪ, ਅਤੇ ਉਹ ਪਾਵਰ ਸਲੈਪ ਦੇ ਵਿੱਚ ਵੀ ਸਿਲੈਕਸ਼ਨ ਨਹੀਂ ਜੀ ਹੁੰਦੀ, ਪਰ ਮੇਰਾ ਸਾਰਾ ਪਿਛਲਾ ਕੰਬੈਟ ਰਿਕਾਰਡ ਦੇਖ ਕੇ ਉਹਨਾਂ ਨੇ ਮੇਰੀ ਇੱਕ ਸਰਦਾਰ ਹੋਣ ਦੇ ਨਾਤੇ ਸ਼ਾਇਦ ਮੈਨੂੰ ਪਲੱਸ ਪੁਆਇੰਟ ਮਿਲਿਆ, ਕਿਉਂਕਿ ਅਮਰੀਕਾ ਕੈਨੇਡਾ ਦੀ ਇਹ ਗੇਮ ਆ, ਉੱਥੇ ਸਰਦਾਰ ਜ਼ਿਆਦਾ ਨੇ ਆਪਣੇ, ਹੈ ਨਾ, ਅਤੇ ਸ਼ਾਇਦ ਉਹਦੇ ਕਰਕੇ ਮੈਨੂੰ ਇਹ ਹਾਈਪ ਮਿਲੀ ਅਤੇ ਮੇਰੀ ਸਿਲੈਕਸ਼ਨ ਹੋ ਗਈ।
ਹੂੰ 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 ਸਿਲੈਕਸ਼ਨ ਹੋ ਗਈ।
ਹਾਂ ਜੀ,
ਭਾਜੀ, ਪਹਿਲੀ ਗੱਲ ਤਾਂ ਮਾਣ ਮਹਿਸੂਸ ਕਰਦੇ ਹੋ ਸਾਬਤ ਸੂਰਤ ਸਰਦਾਰ ਹੋ ਕੇ, ਹੈ ਨਾ, ਇੱਕ ਵਰਲਡ ਹੈਵੀਵੇਟ ਚੈਂਪੀਅਨ ਉਹ ਚੀਜ਼ ਤੇ ਜਾਣਾ?
ਹਾਂਜੀ, ਬਿਲਕੁਲ ਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ।
ਹੂੰ
ਇੰਨਾ ਮਾਣ ਮਹਿਸੂਸ ਹੁੰਦਾ ਕਿ ਜਿਹੜਾ ਕਦੇ ਵੀ ਨਹੀਂ ਸੀ ਕੰਮ ਹੋਇਆ, ਇਹ ਪਾਵਰ ਸਲੈਬ ਤੋਂ ਬਾਅਦ ਹੋਇਆ। ਜਦੋਂ ਮੈਂ ਜਿੱਤ ਕੇ ਵਾਪਸ ਆ ਗਿਆ, ਚਲੋ ਜਿਹੜੀ ਵਾਇਰਲ ਹੋਇਆ, ਜਿਸ ਹਿਸਾਬ ਨਾਲ ਮੈਂ ਵਾਇਰਲ ਹੋਇਆ, ਉਸ ਹਿਸਾਬ ਨਾਲ ਤਾਂ ਮੈਂ ਕਿਸੇ ਨੂੰ ਦੇਖਿਆ ਨਹੀਂ ਕਿ ਹਰ ਹਰ ਦੂਸਰੀ ਰੀਲ ਤੁਹਾਡੀ, ਹਰ ਦੂਸਰੀ ਪੋਸਟ ਤੁਹਾਡੇ ਬਾਰੇ ਹੈ।
ਹੂੰ
ਕਈ ਵਾਰ ਸਕਰੋਲ ਲਗਾਤਾਰ ਕਰੀ ਜਾ ਰਹੇ ਹਾਂ, ਬਸ ਤੁਹਾਡੀ ਉਹ ਆਈ ਜਾ ਰਹੀ ਹੈ, ਹੋਰ ਕੋਈ ਹੈ ਨਹੀਂ ਰਿਹਾ।
ਅੱਜ ਇੰਸਟਾਗ੍ਰਾਮ ਤੇ ਜੁਝਾਰ ਸਿੰਘ ਦਾ ਨਾਮ ਹੀ ਗੁੰਜੀ ਜਾ ਰਿਹਾ।
ਹਾਂ, ਲਗਭਗ ਜਿਵੇਂ ਕਹਿੰਦੇ ਨੇ ਵੀ ਹੈਂਗ ਕਰਤਾ ਸਿਸਟਮ, ਹੈਂਗ ਕਰਤਾ ਜੀ ਉੱਥੇ।
ਹੂੰ
ਅਤੇ ਫਿਰ ਜਿੱਥੇ ਮੈਂ ਹੁਣ ਕੱਲ੍ਹ ਰੋਪੜ ਤੋਂ ਜਦੋਂ ਸਕੂਲ ਤੋਂ ਮੈਂ ਵਾਪਸੀ ਆ ਰਿਹਾ ਸੀਗਾ, ਅਸੀਂ ਗਿਆਨੀ ਜੈਲ ਸਿੰਘ ਨਗਰ ਚਲੇ ਗਏ। ਮੈਂ ਤੁਰਿਆ, ਜਿੰਨੀ ਜਿੰਨੀ ਦੇਰ ਮੈਂ ਤੁਰਿਆ ਉਨੀ ਦੇਰ ਲੋਕਾਂ ਨੇ ਆ ਕੇ ਨਾਲੇ ਵਧਾਈਆਂ ਦਿੱਤੀਆਂ, ਨਾਲੇ ਫੋਟੋਆਂ ਖਿਚਾਈਆਂ।
Jujhar Singh, ਜਿੱਤਣ ਤੋਂ ਬਾਅਦ, ਹੈ ਨਾ, ਜਦੋਂ ਜਿੱਤ ਪ੍ਰਾਪਤ ਹੁੰਦੀ ਹੈ, ਸਭ ਤੋਂ ਬਾਅਦ ਦਿਮਾਗ 'ਚ ਕੀ ਖਿਆਲ ਹੁੰਦਾ ਵੀ ਸਭ ਤੋਂ ਪਹਿਲਾਂ ਮੈਂ ਇਹ ਚੀਜ਼ ਕਰਨੀ ਹੈ ਜਾਂਦੇ ਸਰ?
ਵਾਪਸ ਆ ਕੇ ਮੈਂ ਉਹ ਮੈਂ ਜਦੋਂ ਮੈਂ ਜਦੋਂ ਜਿੱਤ ਗਿਆ, ਸਭ ਤੋਂ ਪਹਿਲਾਂ ਸੀਗਾ ਵੀ ਫਲਾਈ ਇੰਡੀਆ ਲਈ ਕਰਨਾ ਹੁਣ, ਵੀ ਇੰਡੀਆ ਜਾ ਕੇ ਦੱਸਦੇ ਆ ਵੀ ਜਿੱਤ ਗਏ।
ਹੂੰ ਹੂੰ
ਜਿਨ੍ਹਾਂ ਨੇ ਲਾਈਵ ਦੇਖਿਆ ਸੀ ਉਹਨਾਂ ਲਈ ਤਾਂ ਵੈਰੀ ਬੈਸਟ ਸੀ, ਪਤਾ ਲੱਗ ਗਿਆ ਸੀ। ਮੇਰੇ ਕੋਲ ਉੱਥੇ ਵਾਈਫਾਈ ਵੀ ਨਹੀਂ ਸੀਗਾ, ਕਿਉਂਕਿ ਜਿੱਥੇ ਸਪੇਸ ਅਰੀਨਾ 'ਚ ਹੋ ਰਿਹਾ ਸੀ ਉੱਥੇ ਮੇਰੇ ਕੋਲ ਫੋਨ ਨਹੀਂ ਸੀ, ਸਾਨੂੰ ਅਲਾਊਡ ਵੀ ਨਹੀਂ ਸੀ, ਮੇਰੇ ਮੈਨੇਜਰ ਕੋਲ ਮੈਨੇਜਰ ਕੋਲ ਵੀ ਸੀਗਾ।
ਹੂੰ ਹੂੰ
ਅਤੇ ਜਦੋਂ ਮੈਂ ਉੱਥੇ ਤੇ ਉੱਥੇ ਸੀਗਾ, ਮੇਰਾ ਦੋ ਹਜ਼ਾਰ ਇੱਕੀ ਸੌ ਕੋਈ ਫੋਲੋਵਰ ਸੀ ਇੰਸਟਾਗ੍ਰਾਮ 'ਤੇ।
ਹੂੰ
ਜਦੋਂ ਮੈਂ ਦਿੱਲੀ ਉਤਰਿਆ ਸਤੱਤਰ ਸੌ ਹੋ ਚੁੱਕਿਆ ਸੀ, ਦੋ ਪਰਸੈਂਟ ਬੈਟਰੀ ਸੀ, ਫੇਰ ਸੁੱਚ ਆਫ ਹੋ ਗਿਆ, ਉਦੋਂ ਪੱਚੀ ਹਜ਼ਾਰ ਹੋ ਚੁੱਕਿਆ ਸੀ।
ਹੂੰ ਜਦੋਂ ਪੰਜਾਬ ਆਏ? ਨਹੀਂ, ਇਹ ਫੋਲੋਅਰ ਦੀ ਗਿਣਤੀ ਐਵੇਂ ਹੀ ਵੱਧਦੀ ਵੱਧਦੀ ਰਹੀ ਹੈ ਨਾ।
ਔਰ ਮੈਂ ਤਾਂ ਆਪ ਹੈਰਾਨ ਹੋ ਗਿਆ, ਸਕਿੰਟਾਂ ਦੇ ਹਿਸਾਬ ਨਾਲ ਵੱਧ ਗਿਆ ਜੀ ਇੱਕਦਮ।
ਹੂੰ
ਇਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਹਾਈਪ ਮਿਲ ਗਈ। ਹੁਣ ਦੇਖਦੇ ਹਾਂ ਵੀ ਅੱਗੇ ਕੀ ਬਣਦਾ।
Jujhar Singh, ਮੰਨਦੇ ਹੋ ਵੀ ਦੇਖਦੇ ਹੋ ਲੋਕਾਂ ਦਾ ਕਿੰਨਾ ਪਿਆਰ ਮਿਲ ਰਿਹਾ ਤੁਹਾਨੂੰ, ਵੀ ਇੱਕ ਥੱਪੜ ਨਾਲ ਹੀ ਕਿੰਨਾ ਪਿਆਰ ਮਿਲ ਰਿਹਾ?
ਹਾਂਜੀ, ਬਿਲਕੁਲ ਜੀ, ਬਹੁਤ ਬਹੁਤ। ਇਹ ਤਾਂ ਮੈਂ ਇਹ ਉਹ ਥੱਪੜ ਦੇ ਨਾਲ ਨਹੀਂ ਪਿਆਰ ਮਿਲ ਰਿਹਾ, ਇਹ ਸਿੱਖੀ ਸਰੂਪ ਕਰਕੇ ਪਿਆਰ ਮਿਲ ਰਿਹਾ।
ਹੂੰ
ਕਿ ਜੇ ਮੈਂ ਸ਼ਾਇਦ ਮੈਂ ਮੋਨਾ ਹੁੰਦਾ, ਮੇਰਾ ਛੋਟਾ ਬ੍ਰਦਰ ਵੀ ਖੇਡ ਕੇ ਆਇਆ, ਜਿੱਤਿਆ ਸੀਗਾ ਪਿਛਲੀ ਵਾਰ, ਤਾਂ ਤਾਂ ਉਹ ਵੀ ਪੰਜਾਬੀ ਸੀ।
ਜੀ। ਹੂੰ
ਹਾਂਜੀ ਹਾਂਜੀ ਤਾਂ ਪਰ ਮੈਨੂੰ ਜਿਹੜਾ ਪਿਆਰ ਮਿਲਿਆ ਉਹ ਮੇਰੇ ਤਾਂ ਮਿਲਿਆ ਕਿ ਇੱਕ ਸਿੱਖ ਸਰਦਾਰ ਚਿਹਰਾ ਮੂਹਰੇ ਸੀਗਾ, ਉਸ ਕਰਕੇ ਸਾਬਤ ਸੂਰਤ ਸੀ।
ਜਿਹੜਾ ਸਾਬਤ ਸੂਰਤ ਸਰਦਾਰ ਹੈ।
ਹਾਂ,
ਵੀਰੇ, ਮੈਂ ਗੱਲ ਕਰਦਾ ਪਹਿਲਾਂ ਤਾਂ ਜਿਹੜਾ ਸਾਰਾ ਕੁਝ ਚੱਲਿਆ ਹੈ ਨਾ, ਜਿੱਤਣ ਤੋਂ ਬਾਅਦ ਹੈ ਨਾ, ਵੀ ਕਿੰਨੇ ਲੋਕ ਘਰੇ ਆਏ ਤੇ ਜਿੱਤਣ ਤੋਂ ਪਹਿਲਾਂ ਕਿੰਨੇ ਆਉਂਦੇ ਸੀਗੇ?
ਦੇਖੋ ਜੀ, ਜਿੱਥੇ ਆਪਾਂ ਆਪਣਾ ਪਿੰਡ ਹੁੰਦਾ ਹੈ ਨਾ ਜੀ, ਆਪਣਾ ਸ਼ਹਿਰ ਹੁੰਦਾ, ਆਪਣਾ ਮੁਹੱਲਾ ਹੁੰਦਾ, ਉਹ ਸਾਰੇ ਪਿਆਰ ਕਰਦੇ ਹੁੰਦੇ ਜੀ ਤੁਹਾਨੂੰ।
ਹੂੰ
ਕੋਈ ਉਹ ਹੈ ਜੀ ਕਿਤੇ ਸੌ ਦੇ ਵਿੱਚੋਂ ਇੱਕ ਅੱਧਾ ਤੁਹਾਨੂੰ ਨਫ਼ਰਤ ਕਰਦਾ ਹੋਊਗਾ, ਚਲੋ ਇਹੋ ਜਿਹਾ ਇੱਕ ਅੱਧਾ ਹੋਣਾ ਵੀ ਚਾਹੀਦਾ ਵੀ ਨਜ਼ਰ ਨਹੀਂ ਲੱਗਦੀ।
ਹੂੰ ਪਰ ਖਿਡਾਰੀ ਦੇ ਘਰ ਕੋਈ ਕੋਈ ਆਉਂਦਾ ਕਿਉਂਕਿ ਹੂੰ
ਨਹੀਂ, ਸਾਡੇ ਸਾਰੇ ਹੀ ਆਉਂਦੇ ਸੀ ਕਿਉਂਕਿ ਪਿਆਰ ਕਰਦੇ ਸੀ ਬਚਪਨ ਤੋਂ, ਉਹਨਾਂ ਦੇ ਸਾਰਿਆਂ ਦੇ ਹੱਥਾਂ 'ਚ ਪਲੇ ਆ।
ਹੂੰ
ਜਿਹੜੇ ਹੁਣ ਆ ਰਹੇ ਆ, ਉਹ ਪਹਿਲਾਂ ਵੀ ਆਉਂਦੇ ਸੀ।
ਸਰਕਾਰਾਂ ਵੱਲੋਂ ਕਿੰਨੀ ਮਦਦ ਰਹੀ ਸੀ ਪਹਿਲਾਂ?
ਬਿਲਕੁਲ ਵੀ ਨਹੀਂ, ਜ਼ੀਰੋ। ਕਿਸੇ ਵੀ ਕਿਸੇ ਵੀ ਸਰਕਾਰ ਵੱਲੋਂ ਨਹੀਂ, ਹੁਣ ਵੀ ਜ਼ੀਰੋ।
ਹੂੰ ਤੇ ਹੁਣ ਕਿੰਨੀ ਹੈ?
ਆਪਣੇ ਫਾਇਦੇ ਲਈ ਸ਼ਾਇਦ ਲੀਡਰ ਆਉਣ, ਫੋਟੋਆਂ ਖਿਚਾਉਣ, ਸਰੋਪਾ ਪਾ ਜਾਣ, ਪਰ ਸਾਡੇ ਲਈ ਇਹ ਕਿਸੇ ਨੇ ਨਹੀਂ ਵੀ ਹਾਂ ਭਾਈ ਦੱਸਿਓ ਵੀ ਕੀ ਚਾਹੀਦਾ।
Jujhar Singh, ਸੋਸ਼ਲ ਮੀਡੀਆ ਤੇ ਖਿਡਾਰੀ ਨੂੰ ਕਿਉਂ ਜਾਣਾ ਪੈਂਦਾ ਹੈ? ਖਿਡਾਰੀ ਨੂੰ ਸੋਸ਼ਲ ਮੀਡੀਆ ਤੇ ਆ ਕੇ ਕਿਉਂ ਸਰਕਾਰੀ ਨੌਕਰੀਆਂ ਮੰਗਣੀਆਂ ਪੈਂਦੀਆਂ ਨੇ? ਇੱਕ ਤਰੁਣ ਕਰਾਟੇ ਵਾਲਾ ਮੁੰਡਾ ਸੀਗਾ ਜਿਹੜਾ ਖੰਨੇ ਵਾਲਾ ਸੀ, ਤੁਸੀਂ ਦੇਖਿਆ ਹੋਏਗਾ।
ਹੂੰ ਉਹਦਾ ਹੱਕ ਵੀ ਉਹਦਾ ਹੱਕ ਵੀ ਸੀ ਉਹਨੂੰ, ਪਰ ਮਿਲੀ ਨਹੀਂ।
ਹੂੰ
ਉਹ ਪੈਰਾ ਪੈਰਾਲੰਪਿਕ ਦੇ ਵਿੱਚ ਗੋਲਡ ਹੈ ਜੀ ਉਹਦਾ, ਪੈਰਾ ਵਰਲਡ ਦੇ ਵਿੱਚ ਵੀ ਉਹਦਾ ਗੋਲਡ ਹੈ, ਪੈਰਾ ਏਸ਼ੀਅਨ ਦੇ ਵਿੱਚ ਵੀ ਉਹਦਾ ਗੋਲਡ ਹੈ ਅਤੇ ਵਧੀਆ ਖਿਡਾਰੀ ਹੈ ਜੀ, ਬਹੁਤ ਵਧੀਆ। ਉਹਨੂੰ ਵੀ ਨਹੀਂ ਜੀ ਮਿਲੀ ਨੌਕਰੀ।
ਉਹਨੂੰ ਨੌਕਰੀ ਨਹੀਂ ਮਿਲੀ ਤੇ ਖਿਡਾਰੀ ਖਿਡਾਰੀਆਂ ਨੂੰ ਨੌਕਰੀ ਕਿਉਂ ਨਹੀਂ ਮਿਲਦੀ? ਖਿਡਾਰੀ ਸੋਚਦਾ ਵੀ ਫਿਊਚਰ ਵੀ ਮੈਂ ਆਪਣੇ ਦੇਸ਼ ਲਈ ਬਹੁਤ ਕੁਝ ਕਰਨਾ।
ਤੁਸੀਂ ਦੇਖੋ, ਹਰ ਇੱਕ ਸਟੇਟ ਦੇ ਕੋਲ ਇੱਕ ਸਾਲ ਦਾ ਕੋਟਾ ਹੁੰਦਾ ਅੱਠ ਸੌ ਖਿਡਾਰੀਆਂ ਨੂੰ ਭਰਤੀ ਕਰਨ ਦਾ ਸਰਕਾਰੀ ਨੌਕਰੀ 'ਚ, ਜਿਹਦੇ ਲਈ ਕੋਈ ਸਪੈਸ਼ਲ ਨਹੀਂ ਕੱਢਣਾ ਪੈਂਦਾ।
ਹੂੰ
ਕਹਿੰਦੇ ਨੇ ਵੀ ਭਰਤੀ ਕੱਢਦੇ ਜੀ, ਇੰਨੇ ਸਾਲਾਂ ਬਾਅਦ ਨਿਕਲੀ ਆ। ਇਹ ਅੱਠ ਸੌ ਹਰੇਕ ਸਾਲ ਆਉਣਾ ਹੀ ਨਿਕਲਣੀ ਨਿਕਲਣੀ ਹੈ।
ਜੀ
ਭਰਦੇ ਨਹੀਂ ਕਿਉਂਕਿ ਉਹ ਸਿਫਾਰਸ਼ਾਂ ਦੇ ਪੈਸੇ ਲੈ ਕੇ ਭਰਨੀ ਹੁੰਦੀ ਉਹਨਾਂ ਨੇ।
ਹੂੰ ਉਹ ਭਰਤੀਆਂ ਹੋਰ ਲੋਕਾਂ ਨੂੰ ਦਿੱਤੀਆਂ ਜਾਂਦੀਆਂ।
ਇਹ ਸਿਸਟਮ ਹੈ। ਕਰਪਸ਼ਨ, ਹਾਂ ਕਰਪਸ਼ਨ, that's why corruption.
ਹੂੰ
ਕਈ ਕਈ ਲੱਖ ਲੈ ਕੇ ਉਹਨਾਂ ਨੂੰ ਭਰਤੀ ਕਰ ਲਿਆ ਜਾਂਦਾ। ਫਿਰ ਉਹ ਜੇ ਸਪੋਰਟਸ ਕੋਟੇ 'ਚ ਖੇਡਣ ਜਾਂਦੇ ਆ ਤਾਂ ਉਹਨਾਂ ਨੂੰ ਕੁਛ ਵੀ ਨਹੀਂ ਮਿਲਦਾ ਉੱਥੇ, ਖੇ- ਉਹ ਹਾਰ ਕੇ ਆਉਂਦੇ ਨੇ ਫਿਰ।
ਜਿੱਤਣ ਤੋਂ ਬਾਅਦ ਜੁਝਾਰ ਸਿੰਘ ਨੂੰ ਕਿੰਨੇ ਲੀਡਰਾਂ ਦਾ ਫੋਨ ਆ ਗਿਆ ਤੇ ਕਿੰਨੇ ਕਲਾਕਾਰਾਂ ਦਾ ਆ ਗਿਆ?
ਸਭ ਤੋਂ ਪਹਿਲਾਂ ਜੀ ਮੈਨੂੰ ਜਿਹੜਾ ਫੋਨ ਆਇਆ, ਮੈਂ ਜਦੋਂ ਉਰੇ ਪੰਜਾਬ ਆ ਗਿਆ ਤਾਂ ਸਭ ਤੋਂ ਪਹਿਲਾਂ ਮੈਨੂੰ ਫੋਨ ਆਇਆ ਜੀ ਸਿਮਰਨਜੀਤ ਸਿੰਘ ਮਾਨ ਦਾ।
ਜੀ।
ਉਸ ਤੋਂ ਬਾਅਦ ਆਇਆ ਦਿਨੇਸ਼ ਚੱਡੇ ਦਾ, ਇੱਕ ਦੋ ਹੋਰ ਪੋਲੀਟੀਕਲ ਬੰਦਿਆਂ ਦਾ ਆਇਆ, ਜੋ ਕਿ ਪੋਲੀਟੀਕਲ ਬੰਦੇ ਤਾਂ ਸੀਗੇ ਪਰ ਉਹ ਕੋਈ ਐਮ ਐਲ ਏ ਵਗੈਰਾ ਨਹੀਂ ਸੀਗੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਜੀ, ਜਿਹੜੇ ਹੁਣ ਐਮ ਪੀ ਨੇ ਜਲੰਧਰ ਤੋਂ, ਸਰਦਾਰ ਚਰਨਜੀਤ ਸਿੰਘ ਚੰਨੀ, ਉਹ ਰਾਤ ਆ ਕੇ ਮੈਨੂੰ ਸਨਮਾਨਿਤ ਕਰਕੇ ਗਏ ਨੇ।
ਹੂੰ ਹੂੰ
ਪਰ ਉਹ ਸਭ ਉਹਨਾਂ ਨੇ ਪੋਲੀਟੀਕਲ ਲੈਵਲ 'ਤੇ ਕੋਈ ਗੱਲ ਨਹੀਂ ਕਰੀ, ਆਪਣਾ ਵੀ ਸਾਡੇ ਇਲਾਕੇ ਦਾ ਬੱਚਾ ਹੈ, ਇਸ ਲਈ ਇਹਨਾਂ ਸਾਰਿਆਂ ਨੇ ਮੈਨੂੰ ਮਾਣ ਸਨਮਾਨ ਕੀਤਾ, ਵਧਾਈਆਂ ਦਿੱਤੀਆਂ ਨੇ। ਅਤੇ ਉਸ ਤੋਂ ਇਲਾਵਾ ਜਦੋਂ ਮੈਨੂੰ ਮੇਰੇ ਦੋਸਤ ਨੇ ਇੱਕ ਨੇ ਮੈਨੂੰ ਸਕਰੀਨਸ਼ੋਟ ਭੇਜਿਆ, ਜੈਜੀ ਬੀ ਨੇ ਮੇਰੀ ਸਟੋਰੀ ਲਾਈ ਹੋਈ ਸੀ, ਹੈ ਨਾ, ਦਲਜੀਤ ਉਹਨਾਂ ਨੇ ਸਟੋਰੀਆਂ ਲਾਈਆਂ ਹੋਈਆਂ ਸੀ।
ਹੂੰ ਹੂੰ
ਮੈਂ ਕਿ ਇੰਡਸਟਰੀ ਨੇ ਸਾਰੀ ਨੇ ਲਾਈ ਸੀ। ਅਤੇ ਜਿੱਥੇ ਮੈਂ ਖੇਡਿਆ ਸੀ ਉੱਥੇ ਆਈਫਾ ਅਵਾਰਡਸ ਵਾਲੇ ਬੁਲਾਏ ਹੋਏ ਸੀ ਉਹਨਾਂ ਨੇ, ਸਪੈਸ਼ਲ ਬੁਲਾਏ ਹੋਏ ਸੀਗੇ ਪ੍ਰਮੋਸ਼ਨ ਵਾਲਿਆਂ ਨੇ, ਪਾਵਰ ਸਲੈਪ ਵਾਲਿਆਂ ਨੇ।
ਜੀ। ਹੂੰ
ਅਤੇ ਆਈਫਾ ਅਵਾਰਡ ਤੁਹਾਨੂੰ ਪਤਾ ਬੰਬੇ 'ਚ ਮਿਲਦੇ ਨੇ, ਚਾਰ ਪਤਾ ਨਹੀਂ ਪੰਜ ਮਿਲੀਅਨ ਉਹਨਾਂ ਦੇ ਫੋਲੋਵਰਸ ਨੇ।
ਜੀ।
ਅਤੇ ਉਹਨਾਂ ਨੇ ਮੇਰੀਆਂ ਸਟੋਰੀਆਂ ਲਾਈਆਂ ਅਤੇ ਮੈਨੂੰ ਕਿਹਾ ਵੀ ਆ ਵੀ ਤੈਨੂੰ ਅਸੀਂ ਬਹੁਤ ਜਲਦੀ ਅਵਾਰਡ ਵੀ ਦੇਵਾਂਗੇ।
ਵੀਰੇ, ਤੁਹਾਡਾ ਸਨਮਾਨ ਉੱਥੇ ਕਰਨ ਦੀ ਗੱਲਾਂ ਹੋ ਰਹੀਆਂ, ਪੰਜਾਬ 'ਚ ਕਿਉਂ ਨਹੀਂ ਸਨਮਾਨ ਕੀਤਾ ਜਾ ਰਿਹਾ?
ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਹੂੰ ਲੀਡਰਾਂ ਵੱਲੋਂ ਕਿਉਂ ਨਹੀਂ ਤੁਹਾਨੂੰ ਦਾਅਵੇ ਕੀਤੇ ਜਾਂਦੇ ਜਾਂ ਫਿਰ ਕੋ- ਕਿਉਂ ਨਹੀਂ ਕੋਈ ਚੀਜ਼ਾਂ ਕੀਤੀਆਂ ਜਾਂਦੀਆਂ? ਹੁਣ ਤੁਸੀਂ ਜਿੱਤ ਕੇ ਆਏ ਹੋ, ਹੈਨਾ?
ਹਾਂਜੀ।
ਬਹੁਤ ਪੈਸਾ ਪਹਿਲਾਂ ਵੀ ਲੱਗਿਆ ਹੋਏਗਾ, ਬਹੁਤ ਹੁਣ ਬਾਅਦ ਚ ਵੀ ਲੱਗਣਾ ਹੈ।
ਹੂੰ ਹਾਂਜੀ।
ਲੀਡਰਾਂ ਵੱਲੋਂ ਕੀ ਮਦਦ ਕੀਤੀ ਜਾਊਗੀ ਕੋਈ?
ਮੈਂ ਮੈਨੂੰ ਨਹੀਂ ਲੱਗਦਾ ਕੀਤੀ ਜਾਊਗੀ ਤੇ ਨਾ ਮੈਂ ਐਕਸੈਪਟ ਹੀ ਕਰਦਾ, ਨਾ ਮੈਂ ਉਮੀਦ ਹੀ ਰੱਖਦਾ ਉਹਨਾਂ ਤੋਂ।
ਘਰੇ ਆ ਕੇ ਫੋਟੋਆਂ ਹਰ ਕੋਈ ਖਿਚਾ ਲੈਂਦਾ, ਪਰ ਮਦਦ ਨਹੀਂ ਕੋਈ ਕਰਦਾ।
ਹਾਂ, ਨਹੀਂ ਤਾਂ ਨਹੀਂ ਤਾਂ ਜੇ ਜਿਵੇਂ ਲੀਡਰ ਨੇ ਆਉਣ, ਲੈ ਭਾਈ ਜੁਝਾਰ ਸਿੰਘ ਫੜ ਲੱਖ ਰੁਪਈਆ ਤੇਰਾ ਅਸੀਂ ਮਾਨ ਸਨਮਾਨ ਕਰਿਆ, ਹੋਰ ਤਕੜਾ ਹੋ ਕੇ ਕਰ ਭਾਈ ਮਿਹਨਤ। ਪਰ ਤਾਂ ਉਹ ਤਾਂ ਲੱਖ ਰੁਪਈਆ ਤਾਂ ਛੱਡੋ, ਰੁਪਈਆ ਵੀ ਨਹੀਂ ਕੱਢਦੇ।
JujharSingh, ਤੁਸੀਂ ਸਕੂਲ 'ਚ ਜੌਬ ਵੀ ਕਰਦੇ ਹੋ ਵੀਰੇ, ਹੈਨਾ?
ਹਾਂਜੀ ਹਾਂਜੀ। ਮੈਂ ਹਾਂਜੀ, ਮੈਂ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਹੈ, ਸੋਲਖੀਆਂ ਟੋਲ ਪਲਾਜ਼ੇ ਰੋਪੜ, ਨਾਮਧਾਰੀਆਂ ਦਾ ਸਕੂਲ ਹੈ।
ਤੁਸੀਂ ਸਪੋਰਟ ਟੀਚਰ ਹੋ? ਜੀ।
ਸੂਬਾ ਭੁ- ਭੁਪਿੰਦਰ ਸਿੰਘ ਜੀ ਉਹਦੇ ਐਮ ਡੀ ਨੇ, ਗੁਰਪ੍ਰੀਤ ਮਾਥੁਰ ਜੀ ਮੈਡਮ ਡਾਇਰੈਕਟਰ ਨੇ ਉਹਨਾਂ ਦੇ, ਅਤੇ ਉੱਥੇ ਮੈਂ as a sports teacher job ਕਰਦਾ ਅਤੇ ਉਸ ਸਕੂਲ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈ।
ਹੂੰ
ਜਿਵੇਂ ਆਪਾਂ ਹੁਣ ਗੱਲ ਕਰ ਰਹੇ ਸੀ ਵੀ ਸਰਕਾਰੀ ਕੋਈ ਸਪੋਰਟ, ਸਰਕਾਰ ਦੀ ਕੋਈ ਸਪੋਰਟ ਨਹੀਂ, ਮੈਨੂੰ ਜੀਨੀਅਸ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਹੀ ਸਾਰੀ ਸਪੋਰਟ ਹੈ।
ਵੀਰੇ, ਜਿਹੜੀ ਉੱਥੇ ਸਪੋਰਟਸ ਕਰਾਉਂਦੇ ਹੋ ਬੱਚਿਆਂ ਨੂੰ, ਹੁਣ ਤੁਸੀਂ ਸਕੂਲ ਜਾ ਕੇ ਆਏ ਹੋ?
ਹੂੰ।
ਜਿੱਤਣ ਤੋਂ ਬਾਅਦ ਸਕੂਲ 'ਚ ਗਏ ਹੋ?
ਹਾਂਜੀ, ਮੈਂ ਕੱਲ੍ਹ ਸਕੂਲ ਦੇ ਵਿੱਚ ਜਦੋਂ ਪਹੁੰਚਿਆ ਤਾਂ ਮੇਰਾ ਗ੍ਰੈਂਡ welcome ਹੋਇਆ ਅਤੇ ਮੈਨੂੰ ਐਨ ਸੀ ਸੀ ਕੈਂਡ ਸਟੂਡੈਂਟਸ ਦੇ ਵੱਲੋਂ ਮੈਨੂੰ ਸਲਿਊਟ ਦੇ ਨਾਲ ਸਨਮਾਨਿਤ ਕੀਤਾ ਗਿਆ।
ਹੂੰ ਹੂੰ ਜੀ। ਬੱਚਿਆਂ ਵੱਲੋਂ ਕਿੰਨੀ ਖੁਸ਼ੀ ਦਿਖੀ?
ਕਰੇਜ਼ੀ ਹੋਏ ਹੋਏ ਨੇ ਲੋਕ, ਸਰ ਸਾਡੇ ਨਾ ਮਾਰ ਦਿਓ, ਕਿਉਂਕਿ ਮੈਂ ਮਾਰਦਾ ਤਾਂ ਹੈ ਨਹੀਂ, ਸਭ ਤੋਂ ਵੱਧ ਪਸੰਦ ਮੈਨੂੰ ਹੀ ਕਰਦੇ ਨੇ।
ਹੂੰ ਹੂੰ ਜੀ।
ਅਤੇ ਪਹਿਲਾ ਡੀ ਪੀ ਹੋਊਗਾ ਸ਼ਾਇਦ ਮੈਂ ਸਾਰੇ ਆਪਣੇ ਪੰਜਾਬ 'ਚ ਕਿ ਜਿਹਨੂੰ ਸਾਰੇ ਹੀ ਪਸੰਦ ਕਰਦੇ ਨੇ ਨਿਆਣੇ, ਵੀ ਕੋਈ ਵੀ ਇਹ ਨਹੀਂ ਹੈਗਾ ਵੀ ਜਿਹੜਾ ਇਹ ਕਹੇ ਵੀ ਸਾਨੂੰ ਜੁਝਾਰ ਸਰ ਤੋਂ ਡਰ ਲੱਗਦਾ।
ਕਿਸੇ ਜਵਾਕ ਨੇ ਇਹ ਕਿਹਾ ਵੀ ਜੁਝਾਰ ਸਰ, ਹੁਣ ਮੈਨੂੰ ਵੀ ਟ੍ਰੇਨਿੰਗ ਦੇ ਦਿਓ, ਮੈਂ ਵੀ ਵਰਲਡ ਚੈਂਪੀਅਨ ਬਣਨਾ ਚਾਹੁੰਦਾ?
ਬਿਲਕੁਲ ਜੀ, ਸਰ ਕੁੜੀਆਂ ਵੀ ਵੱਧ ਚੜ੍ਹ ਕੇ ਆਉਂਦੀਆਂ, ਸਰ ਸਾਨੂੰ ਥੱਪੜ ਮਾਰਨਾ ਸਿਖਾਓ,
ਹੂੰ ਹੂੰ
ਅਤੇ ਸੈਲਫ ਡਿਫੈਂਸ ਦੇ ਤੌਰ 'ਤੇ ਅਸੀਂ ਸਿੱਖ ਸਕਦੇ ਹਾਂ, ਜੇ ਸਾਨੂੰ ਪ- ਪਤਾ ਹੈ ਵੀ ਕਿਵੇਂ ਮਾਰਨਾ, ਕਿੱਥੇ ਮਾਰਨਾ, ਤਾਂ ਵੈਰੀ ਬੈਸਟ ਆ, ਸਾਡੇ ਕੋਲ ਹਥਿਆਰ ਆ ਉਹ।
JujharSingh, ਅੱਧੇ ਖਿਡਾਰੀ ਨਸ਼ਿਆਂ ਵੱਲ ਕਿਉਂ ਤੁਰਦੇ ਨੇ?
ਕਿਉਂਕਿ ਫਾਈਨੈਂਸ਼ਲੀ ਮਾਰ ਖਾ ਜਾਂਦੇ ਨੇ, ਜਿੰਨੀ ਮਿਹਨਤ ਕਰਦੇ ਨੇ, ਜਦੋਂ ਫਿਰ ਹੌਸਲਾ ਟੁੱਟਦਾ ਤਾਂ ਉਹ ਚੀਜ਼।
ਹੂੰ ਤੁਹਾਡਾ ਟੁੱਟਿਆ ਕਈ ਥਾਵਾਂ ਤੇ ਹੌਸਲਾ?
ਮਾਈਂਡ ਸੈਟ ਤਕੜਾ ਸੀਗਾ ਜੀ, ਹੌਸਲਾ ਟੁੱਟਿਆ ਪਰ ਉਹ ਟੁੱਟਦਾ ਵੀ ਹੈ, ਪਰ ਮਾਈਂਡ ਸੈਟ ਤਕੜਾ ਸੀ, ਡਿਸਪਲਿਨ ਸੀਗਾ ਲਾਈਫ ਦੇ ਵਿੱਚ।
ਹੂੰ ਹੂੰ
ਪਤਾ ਸੀਗਾ ਵੀ ਜੇ ਇੰਟਰਨੈਸ਼ਨਲ ਲੈਵਲ 'ਤੇ, ਵਰਲਡ ਲੈਵਲ 'ਤੇ ਕੁਛ ਵੱਡਾ ਕਰਨਾ ਤਾਂ ਉਹਦੇ ਲਈ ਨਾਡਾ ਵਾਡਾ ਦੇ ਟੈਸਟ ਹੋਣੇ ਨੇ, ਡੋਪ ਟੈਸਟ ਹੋਣੇ ਨੇ, ਸਟੀਰੋਇਡ ਦੇ, ਨਸ਼ਿਆਂ ਦੇ, ਤਾਂ ਡਿਸਪਲਿਨ 'ਚ ਸੀਗੇ ਆਪਾਂ।
ਹੂੰ JujharSingh ਵੀਰੇ, ਮੈਂ ਗੱਲ ਕਰਦਾ ਜਿਹੜੀ ਤੁਸੀਂ ਖੇਡ ਖੇਡ ਕੇ ਆਏ ਹੋ ਪਾਵਰ ਸਲੈਪ, ਇਹਦੇ ਰੂਲਸ ਕੀ ਹੁੰਦੇ ਨੇ? ਆ ਇੱਥੋਂ ਹੱਡੀ ਵੀ ਡੈਮੇਜ ਹੋਣ ਦਾ ਖਤਰਾ ਹੁੰਦਾ?
ਹਾਂਜੀ, ਜੇ ਤਾਂ ਅਸੀਂ ਸਪੋਰਟਸ ਦੀ ਤਰ੍ਹਾਂ ਖੇਡਾਂਗੇ, ਰੂਲਸ ਦੇ ਹਿਸਾਬ ਨਾਲ ਖੇਡਾਂਗੇ, ਫਿਰ ਤਾਂ ਸੇਫ ਗੇਮ ਹੈ, ਕਿਉਂਕਿ ਥੱਪੜੇ ਮਾਰਨਾ ਇਹਦੇ 'ਚ ਬਾਕਸਿੰਗ ਵਾਂਗੂ ਮੁੱਕਾ ਤਾਂ ਮਾਰਨਾ ਨਹੀਂ, ਨਹੀਂ ਤਾਂ ਤੁਹਾਨੂੰ ਪਤਾ ਵੀ ਸਿੱਧਾ ਪੰਚ ਹੋਊਗਾ ਤਾਂ ਸਭ ਟੁੱਟਦਾ ਹੀ ਟੁੱਟਦਾ ਕੁਛ ਨਾ ਕੁਛ, ਹੈ ਨਾ ਜੀ।
ਹੂੰ ਹੂੰ ਹੂੰ
ਅਤੇ ਇਹ ਤਾਂ ਮਾਰਨਾ ਹੀ ਥੱਪੜ ਹੈ। ਹਾਂ, ਜੇ ਕਿਸੇ ਨੇ ਫਾਊਲ ਖੇਡਣਾ ਫਿਰ ਤਾਂ ਭਾਵੇਂ ਜੋ ਮਰਜ਼ੀ ਤੋੜ ਲਓ।
ਮੈਂ ਗੱਲ ਸੁਣੀ ਸੀ ਵੀ ਤੁਹਾਡੀ ਬਹਿਸ ਹੋਈ ਸੀ ਹੈਂ ਰਸ਼ੀਅਨ ਦੇ ਖਿਡਾਰੀਆਂ, ਪਹਿਲਾਂ ਹੀ ਹੋਈ ਸੀ?
ਹੂੰ। ਹਾਂਜੀ, ਕਿਉਂਕਿ ਰਸ਼ੀਆ ਦਾ ਜਿਹੜਾ ਟੀਮ ਆਈ ਸੀ ਨਾ, ਉਹਦੇ 'ਚ ਡੰਪਲਿਨ ਸੀ ਹੈਵੀ ਵੇਟ ਚੈਂਪੀਅਨ, ਇੱਕ ਸੌ ਅੱਸੀ ਕਿਲੋ ਦਾ ਜੀ ਉਹ, ਮੈਂ ਉਹਦਾ ਫੈਨ ਸੀਗਾ ਅਤੇ ਉਸ ਬੰਦੇ ਨੂੰ ਮੈਂ ਮਿਲਣ ਗਿਆ ਸੀ।
ਹੂੰ ਜੀ।
ਚਲੋ ਮੈਂ ਕਿਹਾ ਐਜ਼ ਅ ਸਪੋਰਟਸਮੈਨਸ਼ਿਪ ਹੈ, ਓਪੋਨੈਂਟ ਹੈ, ਉਹ ਕਿਹੜਾ ਮੇਰਾ ਦੁਸ਼ਮਣ ਹੈ। ਪਰ ਉਹਨਾਂ ਨੇ ਜਿਵੇਂ ਹੌਸਲਾ ਮੇਰਾ ਤੋੜਨ ਦੇ ਲਈ ਮੈਨੂੰ ਟੀਜ਼ ਕੀਤਾ, ਮੈਨੂੰ ਜਲੀਲ ਜਿਹਾ ਕਰਨ ਦੀ ਕੋਸ਼ਿਸ਼ ਕੀਤੀ, ਡਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨੇ ਫਿਰ ਮੈਨੂੰ ਬੂਸਟ ਕਰਤਾ, ਐਕਸਾਈਟਡ ਹੋ ਗਿਆ ਵੀ ਮੈਂ ਤੁਹਾਨੂੰ ਹਰਾਊਂਗਾ ਕੱਲ੍ਹ ਨੂੰ। ਬਹੁਤ ਉੱਥੇ ਬਹਿਸ ਬਸਾਈ ਹੋ ਗਿਆ, ਉਹਨਾਂ ਨੇ ਆਪਣੀ ਭਾਸ਼ਾ 'ਚ ਕੁਛ ਕਹਿ ਕੇ ਹੱਸਣ ਲੱਗ ਗਏ, ਫਿਰ ਕੱਢੀ ਹੋ ਗਈ, ਫਿਰ ਆਪਾਂ ਪੰਜਾਬੀ 'ਚ ਹੋ ਗਏ।
ਤੇ ਗਾਲ ਕੱਢੀ ਸੀ ਉਹਨੇ ਆਪਣੀ ਭਾਸ਼ਾ 'ਚ? ਹੂੰ
ਫਿਰ ਮੇਰਾ ਮੈਨੇਜਰ ਫੜ ਕੇ ਲੈ ਗਿਆ ਵੀ ਹੁਣ ਮੈਂ ਇਹਨੂੰ ਲੈ ਜਾਵਾਂ, ਇਹਨੇ ਹੁਣ ਗਾਲਾਂ ਤੇ ਆਣੇ।
ਕੋਈ ਗੱਲ ਨਹੀਂ, ਤੈਨੂੰ ਮੈਦਾਨ 'ਚ ਹੀ ਟੱਕਰਾਂਗੇ ਫਿਰ।
ਹਾਂ, ਮੈਂ ਕਿਹਾ ਕੋਈ ਨਹੀਂ, ਕੱਲ੍ਹ ਨੂੰ ਤੂੰ ਵੀ ਇਹਦੇ ਨਾਲ ਆ ਜੀ।
ਹੂੰ
ਫਿਰ ਮੈਨੂੰ ਦੋਏ ਨਹੀਂ ਲੱਭੇ।
ਬਾਈ, ਜਦੋਂ ਲਾਸਟ ਰਾਊਂਡ ਸੀਗਾ ਨਾ, ਜਦੋਂ ਥੱਪੜ ਲਾਸਟ ਰਾਊਂਡ ਦਾ ਥੱਪੜ ਸੀ, ਜਦੋਂ ਤੁਸੀਂ ਮੁੱਛਾਂ ਨੂੰ ਵ- ਵੱਟ ਦਿੱਤਾ ਹਨਾ, ਇੱਕ ਟਾਈਮ ਤੇ ਜਦੋਂ ਉਹਦੇ ਥੱਪੜ ਮਾਰਿਆ ਸੀਗਾ, ਦੰਦਲ ਪਾਤੀ ਸੀ ਜ਼ਿੰਦਗੀ ਦੀ?
ਹਾਂਜੀ, ਅੱਸੀ ਪਰਸੈਂਟ ਉਹ ਅਨਕੌਂਸ਼ੀਅਸ ਹੋ ਗਿਆ ਸੀਗਾ, ਥੋੜ੍ਹੀ ਕਸਰ ਰਹਿ ਗਈ ਸੀ, ਉਹ ਬੇਹੋਸ਼ ਹੋ ਸਕਦਾ ਸੀ।
ਹੂੰ ਹੋ ਸਕਦਾ ਸੀ।
ਹਾਂਜੀ
ਜੇ ਤੂੰ ਥਾਪੀ ਮਾਰੀ, ਦਿਮਾਗ 'ਚ ਕੀ ਆਇਆ ਸੀ ਸਭ ਤੋਂ ਪਹਿਲਾਂ?
ਹਾਂਜੀ, ਕੁਛ ਨਹੀਂ, ਆਟੋਮੈਟਿਕਲੀ ਵੱਜੀ ਹੈ, ਨੈਚੁਰਲੀ ਵੱਜੀ ਹੈ,
ਤੇ ਉਹ ਜਿਹੜਾ ਤੁਸੀਂ ਐਕਸ਼ਨ ਕਰ ਰਹੇ ਸੀਗੇ ਨੈਚੁਰਲੀ।
ਸਭ ਨੈਚੁਰਲੀ ਹੋਇਆ ਜੀ।
ਜਿਹੜੇ ਉੱਥੇ ਟਵਿੰਸ ਸੀਗੇ ਜਵਾਕ ਹੈਨਾ, ਉਹ ਗੋਰਿਆਂ ਦੇ ਕਹਿੰਦੇ, ਉਹ ਕਿਹਦੇ ਜਵਾਕ ਸੀਗੇ, ਤੁਸੀਂ ਦੱਸ ਰਹੇ ਸੀ ਕਿਸੇ ਇੰਟਰਵਿਊ 'ਚ?
ਹਾਂਜੀ, ਹਾਂ, ਉਹ ਯੂਰਪ ਤੋਂ ਸੀਗੇ, ਟਵਿੰਸ ਕਿਡਸ ਦੇ ਨਾਮ ਦੇ ਨਾਲ ਉਹ ਵਰਲਡ ਦੇ ਵਿੱਚ ਫੇਮਸ ਨੇ।
ਹੂੰ ਹੂੰ
ਉਹਨਾਂ ਦੀ ਇੱਕ ਇੱਕ ਵੀਡੀਓ ਦੇ ਵਿੱਚ ਮੈਂ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਮਿਲੀਅਨ ਵਿਊ ਦੇਖੇ ਹੋਏ ਆ।
ਅੱਛਾ।
ਅਤੇ ਉਹਨਾਂ ਦੇ ਫਾਦਰ ਸਾਹਿਬ ਨੇ ਮੇਰੇ ਨਾਲ ਕੋਲੈਬ ਕੀਤੀ। ਉਹ ਮੈਨੂੰ ਕੋਲੈਬ ਦਾ ਆਇਆ, ਮੈਂ ਅਸੈਪਟ ਕੀਤੀ ਤਾਂ ਮੈਂ ਹੈਰਾਨ ਰਹਿ ਗਿਆ ਕਿ ਉਹ ਬੱਚੇ ਪ੍ਰੋਪਰ ਮੈਨੂੰ ਕਾਪੀ ਕਰਕੇ ਨਾਲ ਡਾਂਸ ਕਰ ਰਹੇ ਸੀਗੇ।
ਹੂੰ ਪ੍ਰੋਪਰਲੀ।
ਹਾਂ, ਅਤੇ ਉਹ ਤਾਂ ਕਰ ਰਹੇ ਸੀਗੇ, ਫਿਰ ਜਿੰਨੇ ਅੰਗਰੇਜ਼ ਬੈਠੇ ਸੀ ਉਹ ਵੀ ਕਰ ਰਹੇ ਸੀਗੇ, ਜਿੰਨੇ ਸ਼ੇਖ ਬੈਠੇ ਸੀ ਉਹ ਵੀ, ਫਿਰ ਸ਼ੇਖ ਵੀ ਨਚਾਏ ਜੀ ਉੱਥੇ।
ਕਿਤੇ ਨਾ ਕਿਤੇ ਸਿੱਧੂ ਦੀ ਉਹ ਲਾਈਨ ਹੈ, ਤੇਰੇ ਗੋਰੇ ਕਾਲੇ ਹਾਲੀਵੁੱਡ ਵਾਲੇ, ਹੈਨਾ, ਹੁਣ ਨਿਗਾਹ ਰੱਖਣਗੇ ਪੰਜਾਬ ਤੇ।
ਹਾਂ ਬਿਲਕੁਲ ਬਾਹਰ ਰੱਖਣਗੇ। ਜਦੋਂ ਉੱਥੇ ਸ਼ੇਖ ਨੱਚੇ, ਮੈਨੂੰ ਕਰਨ ਔਜਲਾ ਯਾਦ ਆ ਗਿਆ। ਮੈਂ ਕਿਹਾ ਪਿੰਡ ਜੱਟ ਜੱਟ ਕਹਿੰਦੇ ਨੇ, ਦੁਬਈ ਜਾਵਾਂ ਸ਼ੇਖ, ਵੀ ਹੁਣ ਸ਼ੇਖ ਵੀ ਨਾਲ ਹੋ ਕੇ ਨੱਚ ਰਹੇ ਆ।
ਹੂੰ ਹੂੰ
ਤਾਂ ਸਭ ਕੁਝ ਵੀ ਫੈਬੂਲਸ ਐਕਸਪੀਰੀਅੰਸ ਸੀਗਾ।
ਉੱਥੇ ਟ੍ਰੇਨਿੰਗ ਕਿੰਨੇ ਦਿਨ ਦੀ ਚੱਲੀ ਤੁਹਾਡੀ?
ਟ੍ਰੇਨਿੰਗ ਤਾਂ ਚਲੋ ਜਿਹੜੀ ਆਪਾਂ ਮਜ਼ਬੂਤੀ ਲਈ ਆਪਣੀ ਕਰਦੇ ਉਹ ਤਾਂ ਕਰਦੇ ਆ, ਲੇਕਿਨ ਜਿਹੜੀ ਟੈਕਨੀਕਲ ਜਿਹੜੀ ਆਪਾਂ ਗੱਲ ਕਰਦੇ ਆ ਵੀ ਡੇਂਜਰ ਹੈ ਕਿ ਕਿਵੇਂ ਹੈ, ਉਹ ਚੀਜ਼ਾਂ ਨੂੰ ਜਿਹੜਾ ਆਪਾਂ ਵੀ ਆਪਾਂ ਕਿਵੇਂ ਖੇਡਣਾ ਹੈ, ਕੀ ਸਹੀ ਹੈ, ਕਿਵੇਂ ਕਿਵੇਂ ਮਾਰਨਾ ਗਲਤ ਹੈ, ਉਹ ਸਾਡੀ ਫਾਈਟ ਦੇ ਸ਼ੁਰੂ ਹੋਣ ਤੱਕ ਵੀ ਹੁੰਦੀ ਰਹੀ ਹੈ, ਆਖਰੀ ਪੰਜ ਮਿੰਟ ਤੱਕ ਵੀ ਹੁੰਦੀ ਰਹੀ ਹੈ।
ਹੂੰ ਹੂੰ ਹੁੰਦੀ ਰਹੀ।
ਸਾਨੂੰ ਦੋਨੇ ਕੋਰਨਰਸ ਨੂੰ, ਰੈੱਡ ਔਰ ਬਲੂ ਨੂੰ ਕੋਚ ਮਿਲੇ ਹੋਏ ਸੀ। ਜਿਹੜਾ ਮੇਰਾ ਕੋਚ ਸੀਗਾ ਉਹਦਾ ਨਾਮ ਬਰੈਂਡਨ ਹੈ ਅਤੇ ਉਹ ਅਮੈਰੀਕਾ ਤੋਂ ਹੈ, ਮਿਡਲ ਵੇਟ ਵਰਲਡ ਚੈਂਪੀਅਨ ਆ ਉਹ ਪਾਵਰ ਸਲੈਬ ਦਾ, ਅਤੇ ਫੈਨ ਆ ਜੀ ਮੇਰਾ ਉਹ, ਮੈਂ ਉਹਦਾ ਫੈਨ ਆ, ਉਹ ਮੇਰਾ ਫੈਨ ਆ।
ਹੂੰ ਘਰ ਵੱਲੋਂ ਕਿੰਨੀ ਸਪੋਰਟ ਰਹੀ ਸੀ?
ਘਰ ਵੱਲੋਂ ਤਾਂ ਫੁੱਲ ਸਪੋਰਟ ਆ, ਤਾਂ ਹੀ ਅੱਜ ਇੱਥੇ ਬੈਠੇ ਆ ਜੀ।
ਅੱਛਾ, ਜਦੋਂ ਤੁਹਾਡੇ ਵੀ ਛੋਟੇ ਜਵਾਕ ਨੇ ਹੈਨਾ, ਜਦੋਂ ਤੁਸੀਂ ਉੱਥੇ ਜਿੱਤੇ, ਕਦੇ ਕਦੇ ਡਰ ਲੱਗਦਾ ਸੋਚ ਕੇ ਵੀ ਹਾਂ ਘਰੇ ਪਿੱਛੇ ਜਵਾਕ ਨੇ, ਵੀ ਉਹਨਾਂ ਬਾਰੇ ਵੀ ਸੋਚਣਾ ਅੱਗੇ?
ਹਾਂਜੀ। ਹੂੰ ਹੂੰ ਵੀ ਇੱਦਾਂ ਵੀ ਜੇ ਚਲੋ ਚਲੋ ਕੋਈ ਪਹਿਲੀ ਗੱਲ ਤਾਂ ਇੱਦਾਂ ਇੰਨੀ ਡੇਂਜਰ ਨਹੀਂ ਜਾਂਦੀ। ਹਾਂ, ਬਰੇਨ ਹੈਮਰੇਜ ਹੋ ਸਕਦਾ ਜੇ ਕੋਈ ਜਾਣ ਬੁੱਝ ਕੇ ਮਾਰ ਦੇਵੇ, ਤਾਂ ਪਰ ਸਾਡੀਆਂ ਇੰਸ਼ੋਰੈਂਸਾਂ ਬਹੁਤ ਤਕੜੀਆਂ ਤਕੜੀਆਂ।
ਹੂੰ ਹੂੰ
ਪਰ ਜੇ ਕੁਛ ਵੀ ਹੋ ਜਾਂਦਾ, ਮਿਨੀਮਮ ਪੰਜ ਕਰੋੜ ਪੰਜ ਕੁ ਕਰੋੜ ਰੁਪਈਆ ਘਰਦਿਆਂ ਨੂੰ ਮਿਲ ਹੀ ਜਾਂਦਾ।
ਪਰ ਪੰਜ ਕਰੋੜ ਇੱਕ ਬੰਦੇ ਦੀ ਉਹ ਤਾਂ ਨਹੀਂ ਹੁੰਦੀ ਨਾ ਜਾਨ।
ਚਲੋ ਕੋਈ ਨਹੀਂ, ਕੀ ਕਹਿੰਦੇ ਆ ਵੀ ਹੁਣ ਜੇ ਰਿਸਕ ਲੈਣਾ ਸੀਗਾ, ਉਹ ਸਾਡੇ ਲਈ ਸਾਰਾ ਕੁਛ ਕਰਨ ਲਈ ਵੀ ਤਿਆਰ ਬੈਠੇ ਨੇ।
ਤੁਸੀਂ ਇੰਨਾ ਰਿਸਕ ਲੈਂਦੇ ਹੋ, ਇੱਕ ਦੇਸ਼ ਲਈ ਵੀ ਤਾਂ ਰਿਸਕ ਲੈ ਕੇ ਜਾ ਹੀ ਰਹੇ ਹੋ, ਪਰ ਉਹ ਦੇਸ਼ ਦਾ ਫਰਜ਼ ਕੀ ਹੈ ਤੁਹਾਡੇ ਲਈ?
ਹੂੰ ਉਹ ਦੇਸ਼ ਦਾ ਕੋਈ ਫਰਜ਼ ਨਹੀਂ।
ਹੂੰ
ਉਹ ਦੇਸ਼ ਤਾਂ ਕਹਿੰਦੇ ਵੀ ਤੁਸੀਂ ਚੋਰਾਂ ਦਾ ਦੇਸ਼ ਹੈ। ਮੈਂ ਤਾਂ ਚੋਰਾਂ ਦਾ ਦੇਸ਼ ਕਹੂੰਗਾ ਆਪਣੇ ਦੇਸ਼ ਨੂੰ।
ਆਰਟਿਸਟ।
ਜਿੰਨੇ ਵੀ ਲੀਡਰ ਨੇ ਜੀ, ਚੋਰ ਨੇ ਜੀ।
ਹੂੰ ਬਾਈ, ਖਿਡਾਰੀ ਅਸਲ ਟੁੱਟਦਾ ਹੀ ਕਿੱਥੇ ਆ?
ਇਹ ਲੀਡਰਾਂ ਤੋਂ।
ਹੂੰ
ਇਹ ਲੀਡਰ ਹੀ ਉਹਨਾਂ ਦਾ ਯੂਜ਼ ਕਰਦੇ ਨੇ, ਫਿਰ ਉਹਨਾਂ ਨੂੰ ਉਹਨਾਂ ਦਾ ਮਨੋਬਲ, ਉਹਨਾਂ ਨੂੰ ਨਸ਼ਿਆਂ ਵੱਲ ਨੂੰ ਵੀ ਲੀਡਰ ਹੀ ਲਾਉਂਦੇ ਨੇ।
ਹੂੰ
ਠੀਕ ਹੈ, ਉਹਨਾਂ ਨੂੰ ਗੈਂਗਸਟਰ ਵੀ ਲੀਡਰ ਹੀ ਬਣਾਉਂਦੇ ਨੇ, ਕਿਉਂਕਿ ਹੁਣ ਜੇ ਤੁਸੀਂ ਕਿ ਮੈਂ ਬਾਇਓਗ੍ਰਾਫੀਆਂ ਗੈਂਗਸਟਰਾਂ ਦੀਆਂ ਪੜ੍ਹੀਆਂ ਤਾਂ ਉਹ ਸਾਰੇ ਹੀ ਲਗਭਗ ਨੈਸ਼ਨਲ ਲੈਵਲ ਦੇ ਮੈਡਲਿਸਟ ਸੀਗੇ।
ਹੂੰ
ਅਤੇ ਜਿਵੇਂ ਵਿੱਕੀ ਗੌਂਡਰ, ਇਹ ਸ਼ੋਟਪੁੱਟ ਦਾ ਨੈਸ਼ਨਲ ਮੈਡਲਿਸਟ ਸੀਗਾ, ਅਤੇ ਉਹਦੇ ਨਾਲ ਜੋ ਹੋਇਆ ਸਭ ਨੂੰ ਪਤਾ ਹੀ ਹੈ।
ਜੀ, ਹੂੰ
ਚਲੋ ਉਹ ਇੱਕ ਵੱਖਰਾ ਮੁੱਦਾ।
ਹੂੰ
ਮੈਂ ਕਹਿੰਦਾ ਵੀ ਜੇ ਭ੍ਰਿਸ਼ਟ ਦੇਸ਼ ਆ ਸਾਡਾ, ਜੇ ਕਰਪਸ਼ਨ ਖਤਮ ਹੋ ਜਾਵੇ ਨਾ, ਤਾਂ ਸਾਡਾ ਡੇਢ ਸੌ ਕਰੋੜ ਦੀ ਆਬਾਦੀ ਹੈ, ਅਸੀਂ ਡੇਢ ਸੌ ਮੈਡਲ ਲੈ ਕੇ ਆਈਏ ਓਲੰਪਿਕ 'ਚੋਂ।
ਡੇਢ ਸੌ ਮੈਡਲ ਲੈ ਕੇ। ਵੀਰੇ, ਇੱਕ ਚੀਜ਼ ਹੋਰ, ਤੁਹਾਡੇ ਸਰ ਬੈਠੇ ਸੀਗੇ, ਉਹ ਕਹਿੰਦੇ ਛੋਟੇ ਹੁੰਦੇ ਵੀ ਭੰਗੜਾ ਪਾਉਂਦਾ ਸੀ ਤੇ ਹੁਣ ਉੱਥੇ ਵੀ ਭੰਗੜਾ ਹੀ ਪਾ ਕੇ ਆਇਆ।
ਬਸ ਉਹ ਉਹੀ ਭੰਗੜਾ ਉੱਥੇ ਨਿਕਲਿਆ। ਨਹੀਂ ਮੈਂ ਜ਼ਿੰਦਗੀ 'ਚ ਉੱਦਾਂ ਨੱਚਦਾ ਨਹੀਂ ਸੀ ਹੈਗਾ।
ਹੂੰ
ਉੱਥੇ ਜਿੱਤ ਦੀ ਖੁਸ਼ੀ ਸੀ, ਕਹਿੰਦੇ ਕਿ ਜਿੱਤ ਦੀ ਖੁਸ਼ੀ ਪੰਜਾਬੀ ਭੰਗੜਾ ਪਾ ਕੇ ਹੀ ਮਨਾਉਂਦੇ ਆ, ਥਾਪੀਆਂ ਮਾਰ ਕੇ ਮਨਾਉਂਦੇ ਆ ਨਾ।
ਹੂੰ
ਫਿਰ ਮੈਂ ਇੱਕ ਥਾਪੀ ਨਹੀਂ, ਕਈ ਥਾਪੀਆਂ ਮਾਰੀਆਂ ਫਿਰ ਉੱਥੇ।
ਤੇ ਨਾਲੇ ਗੋਰਿਆਂ ਨੂੰ ਵੀ ਭੰਗੜਾ ਸਿਖਾਤਾ ਫਿਰ।
ਹਾਂ, ਲਲਕਾਰੇ ਵੀ ਮਾਰੇ, ਭੰਗੜਾ ਵੀ ਸਿਖਾਇਆ ਉਹਨਾਂ ਨੂੰ। ਉਹਨਾਂ ਨੇ ਬਸ ਫਿਰ ਉੱਥੇ ਇੱਕ ਦੁਬਈ ਦੇ ਸ਼ੇਖ ਦੀ ਕੁੜੀ ਵੀ ਬੈਠੀ ਸੀ ਉੱਥੇ, ਕੋਈ ਮਿਨਿਸਟਰ ਹੈ ਉਹ ਉਹ ਉਹਨੇ ਵੀ ਆਪ ਭੰਗੜਾ ਵੀ ਪਾਉਂਦੀ ਦੀ ਵੀਡੀਓ ਆ ਅਤੇ ਸਾਡੀ ਵੀਡੀਓ ਵੀ ਉਹਨੇ ਸ਼ੇਅਰ ਕੀਤੀ ਹੈ, ਮੇਰੇ ਨਾਲ ਕਲੈਬ ਵੀ ਕੀਤੀ ਹੈ।
ਹੂੰ ਜੁਝਾਰ ਵੀਰੇ, ਹੁਣ ਤੁਹਾਡਾ ਸੁਪਨਾ ਕੀ ਆ?
ਵਰਲਡ ਚੈਂਪੀਅਨ ਬਣਨਾ ਹੈਵੀ ਵੇਟ ਦਾ।
ਵਰਲਡ ਚੈਂਪੀਅਨ ਬਣਨਾ। ਮਹਾਰਾਜ ਜ਼ਰੂਰ ਕਿਰਪਾ ਕਰਨਗੇ, ਤੁਸੀਂ ਜ਼ਰੂਰ ਉੱਤੇ ਤੱਕ ਜਾਓਗੇ ਤੇ ਵਰਲਡ ਹੈਵੀਵੇਟ ਚੈਂਪੀਅਨ ਜ਼ਰੂਰ ਲੈ ਕੇ ਆਓਗੇ ਤੇ ਹੋਰ ਮਾਣ ਰੋਸ਼ਨ ਕਰੋਗੇ ਪੰਜਾਬ ਦਾ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਸੀ ਸਾਡੇ ਜੁਝਾਰ ਸਿੰਘ, ਤੇ ਇਹੋ ਜਿਹੇ ਖਿਡਾਰੀਆਂ ਨੂੰ ਹੋਰ ਵੀ ਅੱਗੇ ਲੈ ਕੇ ਆਓ। ਤੇ ਜਿੰਨੀ ਸਰਕਾਰਾਂ ਨੇ, ਮੈਂ ਤਾਂ ਸਰਕਾਰਾਂ ਨੂੰ ਸਿੱਧਾ ਕਹੂੰਗਾ ਵੀ ਜਿਹੜੀ ਸਰਕਾਰਾਂ ਨੇ, ਤੁਸੀਂ ਪਹਿਲਾਂ ਵੀ ਖਿਡਾਰੀਆਂ ਦਾ ਸਾਥ ਨਹੀਂ ਦਿੰਦੇ, ਜਿੱਤਣ ਤੋਂ ਬਾਅਦ ਤਾਂ ਸਾਥ ਦੇ ਦਿਆ ਕਰੋ, ਕਿਉਂਕਿ ਉਹਨਾਂ ਦੀ ਜਿੱਤ ਇੱਕ ਜੋਬ ਵੀ ਹੁੰਦੀ ਹੈ, ਸਰਕਾਰੀ ਨੌਕਰੀ, ਕਿਉਂਕਿ ਉਹਨਾਂ ਦੇ ਬਾਅਦ 'ਚ ਕੌਣ ਆ, ਇੱਕ ਨੌਕਰੀ ਹੋ ਜਾਏਗੀ। ਸੋ ਮੈਂ ਸਰਕਾਰਾਂ ਨੂੰ ਕਹੂੰਗਾ ਵੀ ਜਿਹੜੀ ਤੁਸੀਂ ਨੌਕਰੀ ਆ ਉਹ ਖਿਡਾਰੀਆਂ ਨੂੰ ਵੀ ਦਿਓ। ਧੰਨਵਾਦ।